ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ Punjab ਕਨਵੀਨਰ ਗੁਰਪ੍ਰੀਤ ਵੜੈਚ ਦੇ ਨਾਮਜ਼ਦਗੀ ਪੱਤਰ ਵਿੱਚ ਇਲੈਕਸ਼ਨ ਕਮਿਸ਼ਨ ਦੇ ਮੁਤਾਬਿਕ ਬੈਂਕ ਅਕਾਊਂਟ ਵਾਲੀ ਪ੍ਰਕਿਰਿਆ ਸਹੀ ਨਾ ਹੋਣ ਕਰਕੇ ਗੁਰਪ੍ਰੀਤ ਨੂੰ ਵਾਪਸ ਜਾਣਾ ਪਿਆ ਸੀ। ਅੱਜ ਗੁਰਪ੍ਰੀਤ ਵੜੈਚ ਨੇ ਆਪਣੇ ਵਕੀਲਾਂ ਅਤੇ ਚੰਦ ਸਪੋਰਟਰਾਂ ਦੇ ਨਾਲ ਐਸਡੀਐਮ ਆਫਿਸ ਬਟਾਲਾ ਪਹੁੰਚੇ ਅਤੇ ਆਪਣਾ ਨਾਮਜ਼ਦਗੀ ਪੱਤਰ ਦਾਖਲ ਕੀਤਾ।
ਮੈਂ ਉਹਦੇ ਹਰ ਰੰਗ ਵਿੱਚ ਰਾਜ਼ੀ ਹਾਂ, ਹਰ ਰੰਗ 'ਚ ਖੁਸ਼ ਰਹਿੰਦਾ। ਬਟ ਕੱਲ੍ਹ ਇੱਕ ਟੈਕਨੀਕਲ ਪ੍ਰੋਬਲਮ ਛੋਟੀ ਜਿਹੀ ਸੀ ਕਿ ਅਕਾਊਂਟ ਜਿਹੜਾ ਸੀ ਸੇਮ ਡੇ ਦਾ ਸੀ, ਜਿਹੜਾ ਇਲੈਕਸ਼ਨ ਵਾਸਤੇ ਸਪੈਸ਼ਲ ਅਕਾਊਂਟ ਖੋਲ੍ਹਣਾ ਪੈਂਦਾ। ਪਿੱਛੇ ਛੁੱਟੀਆਂ ਆ ਗਈਆਂ ਸੀ, ਸੰਡੇ ਨਹੀਂ ਸੀ ਮਿਲ ਸਕਿਆ, ਉਦੋਂ ਪਹਿਲਾਂ ਲੋਹੜੀ ਮਾਘੀ ਕਰਕੇ ਵੀ ਲੇਟ ਹੋ ਗਏ ਸੀ। ਤੇ ਕੱਲ੍ਹ ਅੱਜ ਇੱਕ ਗੈਪ ਪੈ ਗਿਆ ਇੱਕ ਦਿਨ ਦਾ। ਅੱਜ ਸਾਰੇ ਕਾਗਜ਼ ਠੀਕ ਸੀ ਔਰ ਪਰਮਾਤਮਾ ਹਾਂਜੀ ਜਮ੍ਹਾਂ ਕਰਾਤੇ ਜੀ। ਬੌਖਲਾਹਟ ਵਿੱਚ ਇਸ ਤਰ੍ਹਾਂ ਦੇ ਬਿਆਨ ਦਿੱਤੇ ਜਾਂਦੇ ਨੇ। ਇਹ ਮੋਦੀ ਨਾਲੋਂ ਤਾਂ ਜ਼ਿਆਦਾ ਸਟਰੋਂਗ ਤਾਂ ਨਹੀਂ ਹੈਗੇ ਜੀ। ਮੋਦੀ ਛਾਲਾਂ ਮਾਰ ਮਾਰ ਕਹਿੰਦਾ ਸੀ ਇਸ ਵਾਰ ਕੇਜਰੀਵਾਲ ਕਾ ਸਫਾਇਆ ਕਰ ਦੇਂਗੇ, ਤੇ ਤਿੰਨ ਸੀਟਾਂ ਤੇ ਸਬਰ ਕਰਨਾ ਪਿਆ ਸੀ ਤੇ ਕਾਂਗਰਸ ਨੂੰ ਆਂਡੇ ਹੀ ਛਕਣੇ ਪਏ ਸੀ, ਬਿਲਕੁਲ ਜ਼ੀਰੋ ਆਇਆ ਸੀ ਉਹਨਾਂ ਦਾ। ਮੋਦੀ ਸਾਹਿਬ ਨੇ ਮਜ਼ਾਕ ਕੀਤਾ ਸੀ ਕਿ ਜਦੋਂ ਸਾਡੀਆਂ ਚਾਰ ਸੀਟਾਂ ਆਈਆਂ ਸੀ ਨਾ ਲੋਕ ਸਭਾ 'ਚ, ਜਿਹੜੀ ਐਮਪੀਜ਼ ਨੂੰ ਬੱਸ ਲੈਣ ਆਉਂਦੀ ਤੇ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਬੱਸ ਦੀ ਲੋੜ ਨਹੀਂ, ਇਹ ਤਾਂ ਚਾਰ ਹੈ, ਆਟੋ ਮੇ ਆ ਜਾਇਆ ਕਰੇਂਗੇ। ਫਿਰ ਉਹਦਾ ਜਦੋਂ ਵਿਧਾਨ ਸਭਾ ਦਿੱਲੀ ਦੇ ਵਿੱਚ ਤਿੰਨ ਸੀਟਾਂ ਆਈਆਂ, ਫਿਰ ਸਾਡੇ ਬੰਦੇ ਨੇ ਵੀ ਕਿਹਾ ਸੀ ਵੀ ਇਹਨਾਂ ਦੇ ਹੁਣ ਆਟੋ ਦੀ ਵੀ ਲੋੜ ਨਹੀਂ, ਸਕੂਟਰ ਤੇ ਆ ਜਾਇਆ ਕਰਨਗੇ ਤਿੰਨੇ। ਸੋ ਇਹ ਸਮਾਂ ਜਵਾਬ ਦਿੰਦਾ ਹੁੰਦਾ। ਸੋ ਦਮਗਜੇ ਮਾਰਨੇ ਜਾਂ ਆਪਣੀ ਹਸਤੀ ਤੋਂ ਵੱਡੀ ਗੱਲ ਕਰਨੀ, ਕਿਸੇ ਨੂੰ ਕੋਈ ਰੋਕ ਨਹੀਂ ਸਕਦਾ, ਆਪਣੀ ਆਪਣੀ ਸਮਝ ਹੁੰਦੀ ਹੈ ਜੀ।
ਗੁਰਦਾਸਪੁਰ ਤੋਂ ਭੋਪਾਲ Singh ਦੀ ਰਿਪੋਰਟ, Jagat Sewak Web T V.
Audio Jungle.